ਕਦੋਂ ਦੀ ਤੈਨੂੰ ਪਿਆਰ ਨਾਲ ਵੇਖੀ ਜਾਂਦੀ ਆ, ਤੂੰ ਗੱਲ ਹੀ ਨਹੀਂ ਸੁਣਦੀ। ਚੱਲ ਖੜੀ ਹੋ, ਹੋ ਖੜੀ, ਖੜੀ ਹੋ, ਖੜੀ ਹੋ, ਖੜੀ ਹੋ।
ਨਹੀਂ ਮੈਂ ਕਿੱਧਰ ਜਾਵਾਂ ਆ ਉਮਰ ਚ, ਕਿੱਧਰ ਜਾਵਾਂ ਮੈਂ, ਕਿੱਥੇ ਖਾਵਾਂਗੇ ਧੱਕੇ ਮੈਂ?
ਤੂੰ ਰੁਕ, ਮੈਂ ਤੇਰਾ ਹੁਣੇ ਲੈ ਕੇ ਆਉਂਦੀ।
ਮੈਂ ਪ੍ਰੀਤ
ਚੱਲ ਨਿਕਲ।
ਨਾ ਪੁੱਤ, ਐ ਨਾ ਕਰ, ਮੈਂ ਆ ਉਮਰ ਚ ਕਿੱਧਰ ਜਾਊਂਗੀ?
ਜਦੋਂ ਦਰ ਦਰ ਖਾਧੀ ਆ ਨਾ ਠ- ਠੋਕਰਾਂ ਤੂੰ, ਤੈਨੂੰ ਫੇਰ ਅਕਲ ਆਊਗੀ।
ਕਿੱਥੇ ਕਿੱਥੇ ਧੱਕੇ ਖਾਊਂਗੀ ਮੈਂ ਆ ਉਮਰ ਚ, ਐ ਤਾਂ ਦੱਸ ਦੇ।
ਚੱਲ। ਮੈਂ ਤੈਨੂੰ ਉਦੋਂ ਨਹੀਂ ਦੱਸਿਆ ਬੋਲਣ ਲੱਗੇ, ਉਹ ਤਾਂ ਬੜਾ ਬੜਬੜ ਕਰਦੀ ਸੀਗੀ।
ਵੀਰਾ ਨੀ ਕੁਛ ਬੋਲਦਾ ਹੈਗਾ।
ਵੀਰੇ ਨੇ ਟਾਈਮ ਨਹੀਂ ਕੱਢਣਾ।
ਲੜੀ ਨਾ ਉਹਦੇ ਨਾਲ। ਤੈਨੂੰ ਪਤਾ ਇਹਦੇ ਨਾਲ ਪੰਜ ਕਿੱਲੇ ਜ਼ਮੀਨ ਹੈਗੀ ਤੇ ਤਿੰਨ ਆਪਣੇ ਕੋਲੇ, ਅੱਠ ਹੋ ਜਾਣਗੇ।
ਅੱਛਾ ਜੀ।
ਉਹ ਕੋਈ ਨਾ ਬੇਬੇ, ਐਵੇਂ ਨਾ ਬਸ ਤੂੰ ਮਨ ਖਰਾਬ ਕਰ। ਜੋ ਮਾੜਾ ਨਾ, ਸਾਰੀ ਦੁਨੀਆ ਨਹੀਂ ਮਾੜੀ ਹੋ ਗਈ, ਕੋਈ ਨਾ ਕੋਈ ਤਾਂ ਰੱਖ ਹੀ ਲੈਂਦਾ ਹੁੰਦਾ ਗਾ।
ਬੜਾ ਪੰਗਾ ਹੋਇਆ ਯਾਰ, ਇੱਥੇ ਤੁਹਾਡੇ ਤੇ ਵੀ ਨਹੀਂ ਦਿਖੀ ਹੈਗੀ। ਇੰਨੀ ਛੇਤੀ ਕਿੱਧਰ ਭੱਗ ਗਈ? ਬਾਈ ਨੂੰ ਪੁੱਛਦਾ। ਕਿਵੇਂ ਬਾਈ?
ਉਹ ਕੀ ਹਾਲ ਹੈ?
ਠੀਕ ਆ, ਵਧੀਆ। ਕਦੋਂ ਦਾ ਖੜਾ ਉਰੇ?
ਮੈਨੂੰ ਤਾਂ ਹੋ ਗਿਆ ਅੱਧਾ ਪੌਣਾ ਘੰਟਾ।
ਅੱਛਾ, ਉਹ ਮੇਰੀ ਬੇਬੇ ਤਾਂ ਨਹੀਂ ਦੇਖੀ ਤੂੰ?
ਨਾ ਯਾਰ, ਮੈਂ ਤਾਂ ਦੇਖੀ ਨਹੀਂ। ਕਿਵੇਂ, ਖੈਰ ਹੈ?
ਹਾਂ ਖੈਰ ਆ, ਉਹਨੇ ਨਾ ਰਾਣੋ ਲਵੇ ਜਾਣਾ ਸੀਗਾ ਯਾਰ।
ਅੱਛਾ।
ਉਹ ਚਾਬੀਆਂ ਲੈ ਗਈ ਨਾਲ ਉਹਦੀਆਂ ਆਪਣੀ ਨਮਾਰੀ ਦੀਆਂ, ਨਮਾਰੀ 'ਚ ਸਮਾਨ ਕੱਢਣਾ ਸੀ ਥੋੜਾ ਜਿਹਾ ਯਾਰ।
ਉਹ ਘਰੇ ਘਰੇ ਨਾ ਪਈ ਹੁਣ ਚਾਬੀਆਂ ਕਿਤੇ?
ਨਾ ਨਾ, ਘਰੇ ਤਾਂ ਮੈਂ ਲੱਭ ਲੀਆਂ ਸਾਰੇ, ਲੱਭੀਆਂ ਨਹੀਂ ਹੈਗੀਆਂ। ਉਹ ਹਾਂ, ਉਹ ਤੇਰੀ ਭਾਬੀ ਨੂੰ ਪਤਾ ਨਹੀਂ ਸੀਗਾ।
ਅੱਛਾ, ਉਹ ਤਾਂ ਖੈਰ ਸੁੱਖ ਹੈ? ਅੱਛਾ।
ਤੇ ਚੱਲ ਠੀਕ ਆ, ਕੋਈ ਨਾ, ਮੈਂ ਕਰਦਾ ਕੋਈ ਹੱਲ।
ਚਲ। ਜਿਹੜੇ ਹਿਸਾਬ ਨਾਲ ਘਬਰਾਇਆ ਫਿਰਦਾ ਹੈ, ਚਾਬੀਆਂ ਕਾਹਨੂੰ ਗਵਾਚੀਆਂ ਨੇ, ਗੱਲ ਕੋਈ ਹੋਰ ਹੈ। ਚਲੋ ਕੀ ਪਤਾ ਲੱਗਦਾ, ਅੱਜ ਕੱਲ ਦੁਨੀਆਦਾਰੀ ਹੈ ਹਨਾ। ਚਲੋ।
ਮੈਂ ਦੇਖੀ ਭਾਈ ਵਿੱਚ ਵੱਜਿਆ ਸੀ।
ਓਹੋ, ਕਿਵੇਂ ਮਾਸੀ, ਠੀਕ ਆ?
ਠੀਕ ਆ, ਤੂੰ ਤੂੰ ਦੱਸ।
ਠੀਕ ਆ, ਵਧੀਆ।
ਆ ਕਿਵੇਂ ਟੈਨਸ਼ਨ ਜੀ ਪਾਈ ਫਿਰਦਾ?
ਉਹ ਨਾ ਨਾ ਮਾਸੀ, ਕੁਛ ਨਹੀਂ ਹੋਇਆ, ਉਹ ਤਾਂ ਬਸ ਉਹ ਘਰੇ ਕੰਮ ਜਿਹਾ ਸੀ ਥੋੜਾ ਜਿਹਾ ਮੈਂ।
ਨਹੀਂ, ਘਰੇ ਕੰਮ ਮੈਨੂੰ ਹੀ ਪਤਾ ਪੁੱਤ, ਕੋਈ ਗੱਲ ਹੋਰ ਆ।
ਉਹ ਨਾ ਨਾ ਮਾਸੀ, ਉਹੀ ਤੂੰ ਤਾਂ ਟੈਨਸ਼ਨ।
ਤੂੰ ਗੱਲ ਦੱਸ ਦੇ, ਹੈਗੀ ਆ ਕੋਈ ਗੱਲ?
ਉਹ ਕੋਈ ਗੱਲ ਨਹੀਂ ਹੈਗੀ ਮਾਸੀ, ਤੂੰ ਤਾਂ ਉਹੀ ਸੋਚੀ ਜਾਂਦੀ ਆ।
ਨਹੀਂ ਸੋਚਦੀ ਕਿਉਂ, ਗੱਲ ਹੈਗੀ ਆ ਪੁੱਤ, ਗੱਲ ਨਿਕਲੂ।
ਨਾ ਨਾ, ਕੋਈ ਗੱਲ ਨਹੀਂ ਹੈਗੀ ਮਾਸੀ, ਉਹ ਤਾਂ ਘਰੇ ਤੇਰੀ ਨੂੰਹ ਡਿੱਕੀ ਜਾਂਦੀ ਆ, ਉਹਦੇ ਕੋਲੇ ਜਾਣਾ।
ਨਹੀਂ ਫਿਰ ਹੁਣ ਕੋਈ ਕੋਈ ਗੱਲ ਤਾਂ ਨਹੀਂ ਹੈਗੀ?
ਨਾ ਨਾ, ਕੋਈ ਗੱਲ ਨਹੀਂ ਹੈਗੀ, ਉਹ ਤਾਂ ਬਸ ਉਹੀ ਮੈਂ ਸੁਤੇ ਸੁਭਾਅ ਤੁਰਿਆ ਆਉਂਦਾ ਸੀ, ਤੇਰਾ ਮੈਨੂੰ ਪਤਾ ਨਹੀਂ ਲੱਗਿਆ।
ਫਿਰ ਐਨਾ ਮੈਨੂੰ ਐ ਦੱਸ ਦੇ, ਘਬਰਾਇਆ ਲੱਗਦਾ ਤੂੰ ਮੁੰਡਾ।
ਉਹ ਨਹੀਂ ਘਬਰਾਇਆ ਮਾਸੀ, ਇੱਕ ਤਾਂ ਤੂੰ ਅੰਤਰੇ ਵਾਲੇ ਲੈਨੀ ਆ।
ਹਾਂ, ਅੰਤਰੇ ਨਹੀਂ ਪੁੱਤ, ਹੈਗੀ ਆ ਗੱਲ, ਗੱਲ ਨਿਕਲੂ ਵਿੱਚੋਂ।
ਬੇਬੇ ਇੰਨੇ ਟਾਈਮ 'ਚ ਗਈ ਕਿੱਧਰ ਯਾਰ? ਟਾਈਮ ਨਹੀਂ ਪਤਾ ਵੀ ਲੜੇ ਕਿੰਨੇ ਕ ਟਾਈਮ ਦੇ ਨੇ। ਮੈਂ ਬਥੇਰਾ ਸਮਝਾਉਂਦਾ ਸੀ ਵੀ ਨਾ ਤੁਸੀਂ ਐਵੇਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਪਾ ਕੇ ਬਹਿ ਜਾਇਆ ਕਰੋ। ਹੁਣ ਦੱਸ ਇਕੱਲਾ ਬੰਦਾ ਕੀ ਕਰੇ ਸਾਲਾ।
ਤੋ ਜੇ ਲੋਕਾਂ ਨੂੰ ਪੁੱਛਦਾ, ਲੋਕ ਤਾਂ ਪੁੱਠੇ ਹੀ ਸੋਚਦੇ ਨੇ। ਮਾਸੀ ਤਾਂ ਦੇਖ ਲਾ ਮਨੋ ਮਨੀ ਕੀ ਕੁਛ ਬਣਾ ਕੇ ਬਹਿ ਗਈ ਸੀ। ਯਾਰ ਜੇ ਮਾਸੀ ਤੇ ਇੱਕ ਗੱਲ ਵਗ ਗਈ ਨਾ, ਇਹਨੇ ਤਾਂ ਸਾਰੇ ਪਿੰਡ 'ਚ ਹੀ ਢੋਲ ਵਜਾ ਦੇਣਾ। ਇਹ ਤਾਂ ਹੁਣ ਸੂਹਾ ਲਊਗੀ, ਇਹ ਤੋਂ ਤਾਂ ਬੋਚ ਬਚਾ ਕੇ ਚੱਲਣਾ ਪਊ। ਹੁਣ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ। ਰਾਣੋ ਨੂੰ ਫੋਨ ਲਾ ਕੇ ਨਾ ਦੇਖ ਲਾ। ਪਰ ਇੱਕ ਗੱਲ ਆ, ਹੁਣ ਰਾਣੋ ਵੀ ਬੋਲੂਗੀ ਵੀ ਇਕੱਲੀ ਤੁਹਾਡੇ ਤੋਂ ਮਾਂ ਨਹੀਂ ਸਾਂਭਦੀ ਹੈਗੀ, ਹੋਰ ਦੱਸ ਕੀ ਕਰੋਗੇ। ਪਰ ਸੁਣਨਾ ਤਾਂ ਪਊਗਾ, ਗਲਤੀ ਤਾਂ ਆਪਦੀ ਆ।
ਇੱਕ ਤਾਂ ਬੱਦਲ ਹੋਇਆ ਪਿਆ ਅੱਗ ਲਾਉਣਾ, ਚੱਲ ਹਵਾ ਜੀ ਨਿਕਲ ਜੂ ਕੱਪੜਿਆਂ ਦੀ, ਧੋਤੇ ਗਏ। ਫੋਨ ਕਿਹਦਾ ਆਈ ਜਾਂਦਾ? ਵੀਰੇ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੈ? ਹਾਂ ਹਾਂ ਮੈਂ ਤਾਂ ਠੀਕ ਆ, ਤੂੰ ਦੱਸ। ਨਾ ਹਜੇ ਤੱਕ ਤਾਂ ਨਹੀਂ ਆਈ ਮੰਮੀ ਉਰੇ। ਓਹੋ, ਕਈ ਵਾਰ ਬੱਸਾਂ ਬੁੱਸਾਂ 'ਚ ਟਾਈਮ ਲੱਗ ਜਾਂਦਾ ਹੈਗਾ। ਤੂੰ ਕਿਵੇਂ ਘਬਰਾਇਆ ਜਾਂ ਬੋਲਦਾ ਨਾਲੇ? ਚੱਲ ਕੋਈ ਨਾ, ਸੋਚ ਨਾ ਕਰ, ਜਦੋਂ ਉਰੇ ਆ ਗਈ ਨਾ ਮੈਂ ਤੈਨੂੰ ਫੋਨ ਕਰਕੇ ਦੱਸ ਦੂੰਗੀ। ਹਾਂ ਹਾਂ ਠੀਕ ਹੈ, ਚੰਗਾ ਚੰਗਾ।
ਠੀਕ ਆ ਭੈਣੇ। ਕਮਾਲ ਹੋ ਗਿਆ ਯਾਰ, ਬੇਬੇ ਉੱਥੇ ਵੀ ਨਹੀਂ ਗਈ ਤਾਂ ਬੇਬੇ ਗਈ ਕਿੱਥੇ ਯਾਰ? ਕਿਤੇ ਕੁਛ ਹੋਰ ਹੀ ਨਾ ਹੋ ਜੇ ਯਾਰ। ਹੁਣ ਕਰਾਂ ਕੀ ਮੈਂ, ਕਿੱਥੇ ਭਾਲਾਂ? ਕੋਈ ਅਤਾ ਪਤਾ ਵੀ ਨਹੀਂ ਹੈਗਾ। ਬੇਬੇ ਨੇ ਜਾਣਾ ਤਾਂ ਰਾਣੋ ਕੋਲ ਹੀ ਸੀ। ਕੀ ਪਤਾ ਹੁੰਦਾ ਬੰਦਾ ਗੁੱਸੇ 'ਚ ਕੁਛ ਵੀ ਕਰ ਸਕਦਾ, ਪਰ ਇਹ ਜਨਾਨੀਆਂ ਨੂੰ ਕਾਹਨੂੰ ਅਕਲ ਆਉਂਦੀ ਆ। ਨਾਲੇ ਬਥੇਰਾ ਸਮਝਾਉਂਦਾ ਸੀ ਵੀ ਬੇਬੇ ਨੂੰ ਨਾ ਬੋਲਿਆ ਕਰ ਕੁਛ, ਨਾ ਬੋਲਿਆ ਕਰ ਕੁਛ। ਸਾਲਾ ਕੀ ਬਣੂਗਾ।
ਮਾਂ, ਸਤਿ ਸ਼੍ਰੀ ਅਕਾਲ ਮੰਮੀ।
ਸੱਚੀ ਗੱਲ।
ਠੀਕ ਹੈ?
ਹਾਂ ਵਧੀਆ।
ਕਿਵੇਂ ਜੇ ਬੋਲਦੀ ਐ? ਕੀ ਹੋ ਗਿਆ? ਕੀ ਗੱਲ ਹੋ ਗਈ ਮੰਮੀ, ਰੋਣਾ? ਦੱਸ ਤਾਂ ਸਹੀ।
ਕੀ ਕੀ ਦੱਸਾਂ ਧੀਏ, ਘਰੋਂ ਕੱਢਤਾ।
ਸੱਚ ਘਰੋਂ ਕੱਢਤਾ? ਇਹ ਕੀ ਗੱਲ ਬਣੀ? ਵੀਰੇ ਦਾ ਤਾਂ ਮੇਰੇ ਕੋਲ ਫੋਨ ਆਇਆ ਸੀਗਾ, ਉਹ ਤਾਂ ਪੁੱਛਦਾ ਸੀ ਮੈਨੂੰ ਵੀ ਮੰਮੀ ਉਰੇ ਆਈ ਐ। ਮੈਂ ਤਾਂ ਤੇਰੇ ਤੇ ਹੈਰਾਨ ਆ ਵੀ ਤੂੰ ਮੈਨੂੰ ਦੱਸਿਆ ਹੀ ਨਹੀਂ ਹੈਗਾ। ਮੈਂ ਤਾਂ ਉਡੀਕ ਕਰਨ ਲੱਗ ਰਹੀ ਸੀ ਤੇਰੀ।
ਨਾ ਤਾਂ ਵੀਰੇ ਦੇ ਸਾਰੇ ਐ ਤੇ ਉਹ ਉੱਤੋਂ ਦੀ ਹੈ ਭਾਈ ਬਹੁਤ ਜ਼ਿਆਦਾ ਤੇਰੀ ਭਰਜਾਈ, ਉਹਨੇ ਕੱਢਿਆ ਘਰੋਂ ਤਾਂ ਮੈਨੂੰ।
ਨਾ ਉਹਦਾ ਕੀ ਹੱਕ ਬਣਦਾ ਤੈਨੂੰ ਘਰੋਂ ਕੱਢਣ ਦਾ? ਹੱਦ ਹੋ ਗਈ ਜਮੀ। ਵੀਰਾ ਨੀ ਕੁਛ ਬੋਲਦਾ ਹੈਗਾ?
ਵੀਰੇ ਨੇ ਟਾਈਮ ਨਹੀਂ ਕੱਢਣਾ, ਘਰੋਂ ਨਿਕਲਣਾ ਮੇਰੇ ਵਾਂਗੂ।
ਲੈ ਇਹ ਕਾਹਦਾ ਟਾਈਮ ਕੱਢਣਾ ਹੋਇਆ ਵੀ ਮਾਂ ਨੂੰ ਹੀ ਘਰੋਂ ਕੱਢ ਦੋ? ਹੱਦ ਹੋ ਗਈ ਜਮੀ। ਕੋਈ ਨਾ, ਹੁਣ ਕਰਨ ਦੇ ਫੋਨ ਮੈਨੂੰ, ਹੁਣ ਪੁੱਛੂ ਮੈਂ ਉਹਨੂੰ।
ਪੁੱਤ ਕੀ ਪੁੱਛੇਂਗੀ, ਉਹ ਤਾਂ ਬਾਹਲੀ ਉੱਤੋਂ ਦੀ ਹੈ, ਬਹੁਤ ਜ਼ਿਆਦੇ।
ਨਾ ਗੱਲ ਕੀ ਹੋਈ ਹੈ? ਗੱਲ ਵੀ ਦੱਸ ਦੇ ਮੈਨੂੰ।
ਗੱਲ ਕੁਛ ਵੀ ਨਹੀਂ, ਹੁਣ ਮੇਰਾ ਸਰੀਰ ਹਾਰ ਗਿਆ, ਨਹੀਂ ਹੁੰਦਾ ਕੰਮ ਧੰਦੇ। ਮੈਨੂੰ ਕਹੂਗੀ ਕੰਮ ਕਰ, ਭਾਂਡੇ ਮਾਂਜ, ਝਾੜੂ ਲਾ, ਨਹੀਂ ਲੱਗਦਾ ਮੈਂ ਤਾਂ, ਮੈਂ ਕੀ ਕਰਾਂ।
ਨਾ ਜੇ ਉਹਨੂੰ ਕੋਈ ਪੁੱਛੇ ਵੀ ਤੈਨੂੰ ਕਾਹਦੇ ਵਾਸਤੇ ਸਹੇੜਿਆ ਹੈਗਾ, ਤੂੰ ਨਹੀਂ ਕਰ ਸਕਦੀ ਕੰਮ, ਤੇਰੇ ਟੁੱਟੇ ਹੋਏ ਨੇਗੇ, ਹੁਣ ਤੇਰਾ ਬੁੜਾ ਸਰੀਰ ਹੋ ਗਿਆ, ਤੂੰ ਕਿੰਨਾ ਕੁ ਚਿਰ ਕੰਮ ਕਰੇਂਗੀ?
ਆਪਦੀ ਤਾਂ ਟੌਰ ਹੀ ਨੀ ਲੋਟ ਆਉਂਦੀ, ਸਾਰਾ ਦਿਨ ਨਹਾ ਧੋ ਕੇ ਮੌਜ ਨਾਲ ਬਹਿ ਜਾਂਦੀ ਹੈ ਸੁਰਖੀ ਬਿੰਦੀ ਲਾ ਕੇ, ਤੇ ਉਹ ਚੱਕ ਲੈਂਦੀ ਹੈ ਲੱਪੜ ਜਾ, ਮੈਨੂੰ ਤਾਂ ਉਹਦਾ ਨਾਮ ਹੀ ਨਹੀਂ ਆਉਂਦਾ ਕੀ ਹੈ ਉਹ।
ਚੱਲ ਚੱਲ ਕੋਈ ਨਾ ਮਾਂ, ਉਹ ਵੀ ਲਾਉਣਾ ਪਾਉਣਾ ਤਾਂ ਹੈਗਾ ਹੀ ਐ, ਕੰਮ ਵੀ ਕਰ ਸਕਦੀ ਹੈਗੀ। ਘਰ ਦੇ ਕੰਮ ਤਾਂ ਹੁਣ ਉਹਨੇ ਹੀ ਕਰਨੇ ਨੇਗੇ। ਤੈਂ ਤਾਂ ਹੁਣ ਪਹਿਲਾਂ ਘਰ ਚਲਾਈ ਐ, ਸਾਂਭੀ ਐ, ਇੱਥੇ ਤੱਕ ਲਿਆਂਦਾ ਹੈਗਾ, ਹੁਣ ਤਾਂ ਉਹਦਾ ਹੱਕ ਬਣਦਾ ਹੈਗਾ।
ਪੁੱਤ ਮੈਂ ਤਾਂ ਹੁਣ ਨਾ ਐ ਲੱਗਦਾ ਵੀ ਜਾਣੀ ਕੁਛ ਨਹੀਂ ਕੀਤਾ, ਇੰਨੀ ਮੇਰੇ ਨਾਲ ਕੁੱਤੇ ਖਾਣੀ ਕਰਦੀ ਹੈ, ਕੋਈ ਅੰਤ ਨਹੀਂ।
ਚੱਲ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਫੋਨ ਆਉਣ ਦੇ ਵੀਰੇ ਦਾ, ਮੈਂ ਕਰੂੰਗੀ ਗੱਲ ਉਹਦੇ ਨਾਲ। ਤੂੰ ਬੈਠ, ਮੈਂ ਤੇਰੇ ਵਾਸਤੇ।
ਵੀਰੇ ਨਾਲ ਗੱਲ ਕਰੂ, ਵੀਰਾ ਤਾਂ ਥੱਲੇ ਲੱਗਿਆ ਹੋਇਆ ਉਹਦੇ, ਉਹ ਤਾਂ ਡਰਦਾ ਹੈ ਉਸ ਤੋਂ, ਤੈਨੂੰ ਐ ਪਤਾ ਹੈ?
ਨਾ ਡਰ ਨੂੰ ਇਹੋ ਜੀ ਕੀ ਹੈਗੀ ਉਹ, ਜੇ ਮਾੜਾ ਮੋਟਾ ਛਿੱਤਰ ਕੱਢੇ ਨਾ ਇੱਕ ਮਿੰਟ 'ਚ ਸਿੱਧੀ ਹੋ ਜਾਊਗੀ।
ਤਿੰਨ ਫੁੱਟੀ ਜੀ ਉਹ ਤਾਂ ਮਾਂ ਨਹੀਂ, ਨਹੀਂ ਤੈਨੂੰ ਹੀ ਲੱਗਦਾ ਜਿੰਨੀ ਉੱਤੇ ਉਨੀ ਉਹ ਧਰਤੀ 'ਚ ਹੈ।
ਫਿਰ ਮਾਂ ਉਹ ਵੀ ਕੀ ਕਰੇ, ਉਹਨੂੰ ਵੀ ਚੁੱਪ ਕਰਨਾ ਪੈਂਦਾ ਹੈਗਾ। ਹੁਣ ਘਰ ਤਾਂ ਵਸਾਉਣਾ ਹੀ ਹੈਗਾ, ਜੇ ਹੁਣ ਉਹ ਬੋਲੂਗਾ ਜ਼ਿਆਦੇ ਵਾਧੇ ਵਧਣਗੇ, ਲੋਕ ਤਮਾਸ਼ਾ ਦੇਖਣਗੇ, ਉਹ ਵੀ ਤਾਂ ਹੀ ਚੁੱਪ ਕਰਦਾ ਹੋਣਾ। ਤੈਨੂੰ ਵੀ ਤਾਂ ਅਗਲਾ ਕਹੂਗਾ, ਤੈਨੂੰ ਪਤਾ ਵੀ ਆਸ ਗੁਆਂਢ ਨਹੀਂ ਮਾਣ ਹੁੰਦਾ। ਅਗਲਾ ਕਹਿੰਦਾ ਬੁੜੀ ਬੋਲਦੀ ਆ, ਇਹਨਾਂ ਨੂੰ ਤਾਂ ਕੋਈ ਦੇਖਦਾ ਨਹੀਂ ਹੈਗਾ ਵੀ ਇਹ ਬੋਲਦੀਆਂ ਨੇ, ਇਹ ਮਾੜੇ ਲੱਛਣ ਕਰਦੀਆਂ ਨੇ।
ਉਹ ਤੇਰੀ ਗੱਲ ਸਾਰੀ ਠੀਕ ਹੈ, ਹੁਣ ਇੱਥੇ ਆਈ ਆ ਮੈਂ ਚੱਕ ਕੇ ਮੂਹਰੇ ਆ ਗਈ, ਹੋਰ ਤਾਂ ਮੈਨੂੰ ਕੋਈ ਥਾਂ ਨਹੀਂ ਦਿਸਿਆ ਇੱਥੇ, ਭਾਵੇਂ ਜਮਾਈ ਤੇਰੇ ਨਾਲ ਲੜ ਪਏ।
ਫਿਰ ਕੀ ਹੋ ਗਿਆ ਮਾਂ, ਇਹ ਘਰ ਵੀ ਤੇਰੇ ਹੀ ਆ, ਤੇਰੀ ਧੀ ਦਾ ਘਰ ਹੈ, ਹੁਣ ਤੈਨੂੰ ਕੋਈ ਉੱਪਰ ਹੈਗਾ? ਤੂੰ ਉਰੇ ਰਹਿ ਜਾ, ਕੋਈ ਗੱਲ ਨਹੀਂ। ਜਦੋਂ ਗੱਲ ਠੰਡੀ ਪੈ ਗਈ ਨਾ ਫਿਰ ਮੈਂ ਆਪੇ ਗੱਲ ਕਰ ਲੂੰਗੀ, ਤੂੰ ਸੋਚ ਨਾ ਕਰ, ਬਸ ਰੋ ਨਾ ਤੂੰ।
ਰੋਵ ਨਾ ਤਾਂ ਕੀ ਕਰਾਂ, ਮੈਨੂੰ ਤਾਂ ਐਂ ਤਾਂ ਦੱਸ ਦੇ ਵੀ ਕਰਾਂ ਕੀ, ਕਿੱਧਰ ਜਾਊਂਗੀ?
ਕੀ ਕਰੀਏ ਮਾਂ, ਜਦੋਂ ਮਾੜਿਆਂ ਨਾਲ ਬਾਹ ਪੈ ਜਾਂਦਾ ਨਾ, ਦਿਨ ਕਟੀਆਂ ਕਰਨੀਆਂ ਪੈਂਦੀਆਂ ਨੇ, ਟਾਈਮ ਤਾਂ ਕੱਢਣਾ ਹੀ ਪੈਂਦਾ ਗਾ। ਨਾ ਤਾਂ ਉਹਨੂੰ ਘਰੋਂ ਕੱਢ ਸਕਦੇ ਆਂਗੇ, ਜੇ ਹੁਣ ਤੈਨੂੰ ਘਰੋਂ ਕੱਢਿਆ, ਇਹ ਤਾਂ ਗੱਲ ਮੈਂ ਨਾ ਉਹਨੂੰ ਪੁੱਛ ਕੇ ਹਟੂੰਗੀ ਵੀ ਉਹਦਾ ਹੱਕ ਕੀ ਬਣਦਾ ਤੈਨੂੰ ਘਰੋਂ ਕੱਢਣ ਦਾ।
ਨੀ ਛੇ ਫੁੱਟ ਦਾ ਜਵਾਨ ਹੈ, ਲਓ ਉਹ ਤੋਂ ਡਰਦਾ ਜਿਹੜੀ ਆਪ ਤੋਂ ਵੀ ਅੱਧੀ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਪੁੱਤ ਦੀ ਵੀ ਇਹਨੂੰ ਹੋ ਕੀ ਗਿਆ, ਇੰਨਾ ਬੋਲਦਾ ਹੁੰਦਾ ਸੀਗਾ।
ਤੈਨੂੰ ਮੈਂ ਪਹਿਲੀ ਸਮਝਾਉਂਦੀ ਹੁੰਦੀ ਸੀ ਵੀ ਉਹਨੂੰ ਕੰਮ ਲਾ ਲੈ, ਛੇਤੀ ਕੰਮ ਲਾ ਲੈ, ਫਿਰ ਤਾਂ ਤੂੰ ਵੀ ਗੱਲ ਨੂੰ ਬਾਰੀ ਨਹੀਂ ਆਉਣ ਦਿੰਦੀ ਸੀ ਉਦੋਂ ਤਾਂ, ਵੀ ਚੱਲ ਕੋਈ ਨਾ ਲੱਗ ਜੂਗੀ ਕੰਮ, ਕੰਮ ਕਰਨ ਤੀ ਆ। ਹੁਣ ਉਹ ਸਿਰ ਤੇ ਬਹਿ ਕੇ ਨੱਚਦੀ ਹੈਗੀ ਅਗਲੀ, ਆਪਾਂ ਹੀ ਸਿਰ ਚੜਾ ਲੈਨੇ ਆਗੇ ਇਹੀ ਜੀਆਂ ਨੂੰ।
ਪੁੱਤ ਐ ਹੁੰਦਾ ਵੀ ਚੱਲ ਇੱਕ ਨੂੰਹ ਹੈ, ਕਿਹੜੀਆਂ ਬਾਹਲੀਆਂ ਆਉਣੀਆਂ ਨੇ, ਚੱਲ ਕੋਈ ਨੀ। ਜਿੰਨ ਚਿਰ ਮੈਂ ਤੋਂ ਉਦੋਂ ਹੁੰਦਾ ਸੀ ਮੈਂ ਕਰਦੀ ਸੀ ਉਹਦੇ ਮੂਹਰੇ ਮੂਹਰੇ, ਪਰ ਮੈਨੂੰ ਐ ਨਹੀਂ ਪਤਾ ਸੀ ਵੀ ਐ ਮੈਨੂੰ ਤੰਗ ਕਰੂ।
ਆਈਆਂ ਹੀ ਇਹਨੂੰ ਸੁੱਖ ਪੈ ਜਾਂਦਾ ਵੀ ਹਾਂ ਬੁੜੀ ਦੇ ਹੱਡ ਗੋਡੇ ਚੱਲਦੇ ਨੇ, ਆਪੇ ਕੰਮ ਕਰੀ ਜਾਊਗੀ। ਹੁਣ ਉਹ ਬੈਠੀ ਰਹਿੰਦੀ ਆ ਮੰਜੇ ਤੇ ਚੜ ਕੇ, ਮੰਜੇ ਤੇ ਬੈਠੀ ਭਾਲਦੀ ਆ ਰੋਟੀਆਂ। ਹੁਣ ਕਰ ਲੈ ਕੀ ਹੁੰਦਾ ਫਿਰ, ਛਿੱਤਰ ਖਾਣ ਜੋਗਰੀ ਰਹਿ ਗਈ ਆਪਾਂ।
ਧੀ ਹੁਣ ਨੀ ਧੀਏ ਮੈਥੋਂ ਕੰਮ ਨਹੀਂ ਹੁੰਦਾ, ਹੁਣ ਮੈਂ ਤਾਂ ਹਾਰ ਗਈ।
ਚੱਲ ਕੋਈ ਨਾ ਮਾਂ, ਤੂੰ ਉਰੇ ਰਹਿ ਮੇਰੇ ਕੋਲ, ਜਦੋਂ ਕਰੂਗੀ ਨਾ ਕੰਮ ਧੰਦੇ ਭੂਤ ਨਹੀਂ ਭੁੱਲੂਗੀ, ਫਿਰ ਆਪੇ ਯਾਦ ਕਰੂਗੀ ਵੀ ਚੱਲ ਥੋੜਾ ਬਹੁਤਾ ਤਾਂ ਮਾਂ ਕਰਦੀ ਹੋਤੀ, ਹੁਣ ਆਪੇ ਕਰਨ ਦੇ ਉਹਨੂੰ ਕੰਮ, ਤੈਂ ਕੀ ਲੈਣਾਗਾ, ਤੂੰ ਰਹਿ ਮੇਰੇ ਕੋਲ।
ਪੁੱਤ ਮੈਂ ਬਾਹਲਾ ਦਿਨ ਤਾਂ ਉਰੇ ਵੀ ਨਹੀਂ ਰਹਿੰਦੀ ਹੈਗੀ, ਸਹੀ ਗੱਲ ਹੈ।
ਕਿਉਂ, ਕੀ ਗੱਲ ਕਾਤੋਂ ਨਹੀਂ ਰਹਿੰਦੀ ਹੈਗੀ?
ਪੁੱਤ ਮੈਂ ਇੱਥੇ ਵੀ ਕਲੇਸ਼ ਪਵਾ ਦਿਆਂ ਤੁਹਾਡਾ ਦੋਨਾਂ ਜੀਆਂ ਦਾ।
ਕੋਈ ਕਲੇਸ਼ ਨਹੀਂ ਹੁੰਦਾ ਮਾਂ, ਜਿਨ੍ਹਾਂ ਦੇ ਪੁੱਤ ਨਹੀਂ ਹੁੰਦੇ ਉਹਨਾਂ ਦੀਆਂ ਧੀਆਂ ਵੀ ਤਾਂ ਉਹਨਾਂ ਦੇ ਪੁੱਤ ਬਣ ਕੇ ਰਹਿੰਦੀਆਂ ਨੇ, ਸਾਂਭਦੀਆਂ ਨੇ ਮਾਂ-ਬਾਪ ਨੂੰ। ਫਿਰ ਕੀ ਹੋ ਗਿਆ ਜੇ ਤੂੰ ਮੇਰੇ ਕੋਲ ਰਹਿ ਲੇਂਗੀ, ਨਾਲੇ ਮੈਨੂੰ ਵੀ ਸਹਾਰਾ ਰਹੂਗਾ, ਮੇਰਾ ਵੀ ਜੀ ਲੱਗ ਜਾਊਗਾ। ਉੱਥੇ ਕਿਹੜਾ ਮੈਂ ਛੇਤੀ ਆਉਣੀ ਆਗੀ।
ਚੱਲ ਚੰਗਾ ਪੁੱਤ, ਮੈਨੂੰ ਤਾਂ ਇਹੀ ਦੱਸਿਆ ਵੀ ਮੈਂ ਕਹਿੰਦੇ ਹੁੰਦੇ ਕਾਜੀ ਦੌੜ ਮਸੀਤਾਂ ਤਾਈਂ, ਮੈਂ ਤੇਰੇ ਕੋਲੇ ਆ ਗਈ, ਮੈਂ ਤਾਂ ਧੀ ਕੋਲੇ ਦੁੱਖ ਸੁੱਖ ਕਰ ਲੂੰਗੀ, ਫਿਰ ਦੇਖਦੇ ਹਾਂ ਕੀ ਬਣਦਾ ਹੈਗਾ।
ਚੱਲ ਕੋਈ ਨਾ, ਆਪਾਂ ਕਰਾਂਗੇ ਗੱਲਾਂ, ਤੂੰ ਰੋ ਨਾ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ ਆ, ਪਾਣੀ ਲੈ ਕੇ ਆਉਣੀ ਆ ਪਹਿਲਾਂ ਤਾਂ ਮੈਂ, ਤੂੰ ਰੋ ਨਾ ਬਸ ਚੁੱਪ ਕਰ। ਧੀ ਦੇ ਸਿਰ ਤੇ ਟੈਨਸ਼ਨ ਛੱਡ ਦੇ ਸਾਰੀ, ਕੋਈ ਨਾ ਇਹਨਾਂ ਨੂੰ ਆ ਜਾਣ ਦੇ, ਮੈਂ ਕਰਦੀ ਆ ਗੱਲ।
ਠੀਕ ਹੈ। ਇੰਨੀ ਬਹੁਤ ਹੈ, ਆਈ ਨਾਲ ਵਧੀਆ ਧੀ ਤਾਂ ਵਧੀਆ ਬੋਲ ਪਈ। ਚੱਲ ਬਗਾਨੇ ਪੁੱਤ ਦਾ ਤਾਂ ਪਤਾ ਨਹੀਂ ਕਿਵੇਂ ਬੋਲੂਗਾ, ਕਿਵੇਂ ਝਾਕੂਗਾ। ਐ ਨਾ ਕਹਦੇ ਵੀ ਲੈ ਆਹ ਆਈ ਬੈਠੀ ਹੈ ਬੁੜੀ, ਇਹ ਕਿਵੇਂ ਆ ਗਈ, ਇਹ ਵੀ ਡਰ ਲੱਗਦਾ ਹੈ।
ਲੈ, ਮੰਮੀ ਵੀ ਨਾ ਟੈਨਸ਼ਨਾਂ ਚ ਆਈ ਹੈਗੀ, ਕੀ ਪਤਾ ਰੋਟੀ ਰੂਟੀ ਖਾਧੀ ਵੀ ਹੋਊ ਜਾਂ ਨਹੀਂ। ਦਾਦਾ ਨੇ ਰੋਟੀ ਰੂਟੀ ਬਣਾਵਾਂ ਪਹਿਲਾਂ, ਉਹਨੂੰ ਖਵਾਵਾਂ ਵਿਚਾਰੀ ਨੂੰ। ਖਾ ਗਏ?
ਹਾਂ ਆ ਗਿਆ। ਕਿਵੇਂ ਦੁਪਹਿਰੀ ਤਾਂ ਨਹੀਂ ਥੋੜੀ ਜਾਂਦੀਆਂ?
ਉਹ ਤਾਂ ਮੈਂ ਸਬਜ਼ੀ ਬਣਾਉਣ ਦਿੱਤੀ ਗੀ, ਮੰਮੀ ਆਈ ਹੋਈ ਆ ਨਾ।
ਅੱਛਾ, ਉਹ ਕਿਵੇਂ ਆ ਗਿਆ ਅੱਜ?
ਹਾਂ। ਆਉਣਾ ਕੀ ਆ, ਰੋਂਦੀ ਆਈ ਹੈਗੀ। ਤੁਹਾਨੂੰ ਪਤਾ ਤਾਂ ਹੈਗਾ ਆ ਬਹੂ ਜੀ ਦੀਆਂ ਕਰਤੂਤਾਂ ਦਾ, ਘਰੋਂ ਕੱਢਤਾ ਮਾਂ ਨੂੰ, ਇੰਨਾ ਰੋਂਦੀ ਤੀ, ਉਹਦਾ ਕੀ ਹੱਕ ਬਣਦਾ ਮਾਂ ਨੂੰ ਘਰੋਂ ਕੱਢਣ ਦਾ? ਉੱਤੋਂ ਵੀਰਾ ਦੇਖ ਲਓ ਵੀ ਜਮੀ ਨੀ ਕੁਛ ਬੋਲਿਆ ਹੈਗਾ।
ਉਹ ਚੱਲ ਕੋਈ ਨਾ, ਜਦੋਂ ਹੁਣ ਆਪਣੇ ਕੋਲੇ ਆ ਗਈ ਨਾ, ਆਪਾਂ ਸਾਂਭ ਲੈਨੇ ਆ, ਫਿਰ ਐਡੀ ਗੱਲ ਹੈ।
ਕੋਈ ਨਾਲ ਹੀ ਜੀ ਕੀ ਗੱਲ ਹੈਗੀ, ਹੱਦ ਹੋ ਗਈ, ਬੜਾ ਸੌਖਾ ਕਹਿਤਾ ਵੀ ਚੱਲ ਕੋਈ ਨਾ। ਨਾ ਉਹਦਾ ਹੱਕ ਕੀ ਬਣਦਾ ਮਾਂ ਨੂੰ ਘਰੋਂ ਕੱਢਣ ਦਾ?
ਉਹ ਚੱਲ
ਮੇਰਾ ਤਾਂ ਇਹ ਜੀ ਕਰਦਾ ਵੀ ਹੁਣੇ ਜਾ ਕੇ ਉਹਦੇ ਨਾਲ ਟੱਕਰ ਲਾਵਾਂ ਵੀ ਤੂੰ ਹੁੰਦੀ ਕੌਣ ਹੈ, ਤੇਰੇ ਬਾਪ ਵਾਲਾ ਘਰ ਹੈ, ਵੀ ਤੂੰ ਮੇਰੀ ਮਾਂ ਨੂੰ ਘਰੋਂ ਕੱਢੇਂਗੀ।
ਓਏ ਆਪਾਂ ਕੀ ਇਹਦੇ ਕਿਹਦੇ ਨਾਲ ਲੜਾਂਗੇ ਯਾਰ, ਆਪਾਂ ਕੀ ਲੈਣਾਗਾ? ਜੋ ਆਪਣੇ ਕੋਲੇ ਆ ਗਈ ਨਾ, ਜੋ ਮਾੜੇ ਆਪਾਂ ਤਾਂ ਨਹੀਂ ਮਾੜੇ, ਆਪਾਂ ਸਾਂਭ ਲੈਨੇ ਹੈਗੇ।
ਸਾਂਭ ਤਾਂ ਆਪਾਂ ਲਵਾਂਗੇ ਜੀ, ਫਿਰ ਵੀ ਕਿੱਡੀ ਵੱਡੀ ਗੱਲ ਹੈਗੀ। ਚੱਲ ਕੋਈ ਨਾ ਛੱਡੋ, ਤੁਸੀਂ ਜਾਇਓ, ਅੰਦਰੇ ਬੈਠੀ ਆ ਮੰਮੀ, ਕਰ ਲਓ ਗੱਲਬਾਤ, ਮੈਂ ਰੋਟੀ ਰੋਟੀ ਬਣਾ।
ਉਹ ਕੋਈ ਨਾ, ਉਹਦੇ ਕੋਲ ਤਾਂ ਮੈਂ ਜਾ ਆਉਂਗਾ, ਤੇ ਤੂੰ ਪ੍ਰੀਤ ਨੂੰ ਫੋਨ ਲਾ ਕੇ ਨਾ ਲੜੀ ਨਾ ਉਹਦੇ ਨਾਲ।
ਹਾਂ।
ਤੈਨੂੰ ਪਤਾ ਇਹਦੇ ਨਾਲ ਪੰਜ ਕਿੱਲੇ ਜ਼ਮੀਨ ਹੈਗੀ ਤੇ ਤਿੰਨ ਆਪਣੇ ਕੋਲੇ, ਅੱਠ ਹੋ ਜਾਣਗੇ।
ਅੱਛਾ ਜੀ, ਆ ਗਈ ਨਾ ਉਹੀ ਗੱਲ, ਤੁਸੀਂ ਵੀ ਨਾ ਉਹੀ ਨਹੀਂ ਮੰਮੀ ਮੰਮੀ ਕਰਦੇ ਹੈਗੇ। ਹਾਂ, ਜ਼ਮੀਨਾਂ ਦੇ ਸਿਰ ਤੇ ਮੰਮੀ ਮੰਮੀ ਹੁੰਦੀ ਹੈਗੀ, ਮੇਰੀ ਮਾਂ ਦੀ ਤਾਂ ਕੋਈ ਕਦਰ ਹੀ ਨਹੀਂ ਹੈਗੀ। ਜਿਹੜਾ ਜੀ ਦੇਖਦਾ, ਜਿਹਨੂੰ ਦੇਖਦਾ ਘਰ ਦਿਖਦਾ, ਜ਼ਮੀਨਾਂ ਦਿਖਦੀਆਂ ਨੇਗੀਆਂ, ਉਹ ਵਿਚਾਰੀ ਕਿੱਥੇ ਜਾਵੇ?
ਉਹ ਤੇਰੀ ਮਾਂ ਦੀ ਕਦਰ ਹੀ ਕਰਦਾ, ਫੇਰ ਹੀ ਸਾਂਭਾਂਗੇ ਉਹਨੂੰ।
ਕੋਈ ਨਾ, ਮੈਂ ਆਪੇ ਸਾਂਭ ਲੂੰਗੀ ਮੇਰੀ ਮਾਂ ਨੂੰ। ਤੁਸੀਂ ਵੀ ਨਾ ਉੱਪਰੋਂ ਉੱਪਰ ਹੀ ਕਰ ਦਿਓਗੇ ਵੀ ਹਾਂ ਮੰਮੀ ਵਧੀਆ ਰਹੀ, ਉਰੇ ਆ ਗਈ। ਹੱਦ ਹੈ ਤੁਹਾਡੇ ਵਾਲੀ ਜਮੀ, ਉਹ ਤਾਂ ਵਿਚਾਰੀ ਦੁੱਖ 'ਚ ਰੋਂਦੀ ਆਈ ਹੈ, ਤੁਹਾਨੂੰ ਜ਼ਮੀਨਾਂ ਦੀ ਸੋਚ ਹੋ ਗਈ।
ਉਹ ਯਾਰ ਫਿਰ ਹੁਣ ਆਪਾਂ ਚੁੱਪ ਕਰਾਉਣ ਵਾਲੇ ਹੈਗੇ ਇਹਨਾਂ ਨੂੰ? ਤੂੰ ਐਵੇਂ ਨਾ ਫਿਕਰ ਕਰ, ਕੁਛ ਨਹੀਂ ਹੁੰਦਾ, ਆਪਾਂ ਸਾਂਭਾਂਗੇ, ਨਾਲੇ ਜ਼ਮੀਨ ਆਊ ਵਧੀਆ।
ਚੱਲ ਕੋਈ ਨਾ, ਤੁਸੀਂ ਜਾਇਓ ਮੰਮੀ ਲਵੇ ਫਿਰ।
ਤੂੰ ਵੱਧ ਘੱਟ ਗੱਲ ਨਾ ਕਰੀ ਉਹਦੇ ਕੋਲੇ, ਠੀਕ ਹੈ?
ਨਹੀਂ ਕਰਦੀ ਮੈਂ।
ਨਾ ਪ੍ਰੀਤ ਨਾਲ ਗੱਲ ਕਰੀ, ਕੁਛ ਨਹੀਂ ਹੁੰਦਾ, ਉਹਨੂੰ ਦੱਸੀ ਵੀ ਨਾ ਵੀ ਇੱਥੇ ਆਈ ਹੈਗੀ।
ਠੀਕ ਹੈ, ਚੰਗਾ, ਨਹੀਂ ਦੱਸਦੀ ਹੈਗੀ।
ਹਾਂ।
ਲੈ ਦੇਖ ਲੈ, ਜਿਹੜਾ ਜੀ ਦੇਖਦਾ ਨਾ ਉਹੀ ਖਾਣ ਨੂੰ ਆਉਂਦਾ ਗਾ। ਚੱਲ ਕੋਈ ਨਾ, ਮੰਮੀ ਨੂੰ ਰਹਿ ਲੈਣ ਦੇ ਚਾਰ ਦਿਨ ਉਰੇ, ਮੈਂ ਆਪੇ ਗੱਲ ਕਰਕੇ ਉਹਨੂੰ ਘਰੇ ਭੇਜ ਦੂੰਗੀ। ਵੀਰੇ ਨਾਲ ਤਾਂ ਗੱਲ ਕਰਨੀ ਓ ਪਊਗੀ, ਫੇਰ ਇਹ ਗੱਲ ਨਿਪੜੂਗੀ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਹੈ, ਹੋਰ ਕਿਵੇਂ ਫਿਕਰਾਂ 'ਚ ਬੈਠੇ ਆ?
ਬਸ ਪੁੱਤ ਫਿਕਰਾਂ 'ਚ ਹੀ ਬਹਿਣਾ ਜਦੋਂ ਮੇਰੇ ਨਾਲ ਕੀਤੀ ਆਏ ਆ।
ਉਹ ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ, ਅਸੀਂ ਵੀ ਤੇਰੇ ਹੈਗੇ ਨਾ ਆਪਣੇ।
ਪੁੱਤ ਜੇ ਤੁਸੀਂ ਹੈਗੇ ਸੀ ਤਾਂ ਹੀ ਤਾਂ ਉਰੇ ਆ ਗਈ, ਪਰ ਉਹਨਾਂ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ।
ਉਹ ਕੋਈ ਨਾ ਬੇਬੇ, ਐਵੇਂ ਨਾ ਬਸ ਤੂੰ ਮਨ ਖਰਾਬ ਕਰ। ਜੋ ਮਾੜਾ ਨਾ, ਸਾਰੀ ਦੁਨੀਆ ਨਹੀਂ ਮਾੜੀ ਹੋ ਗਈ, ਕੋਈ ਨਾ ਕੋਈ ਤਾਂ ਰੱਖ ਹੀ ਲੈਂਦਾ ਹੁੰਦਾ ਹੈਗਾ।
ਨਹੀਂ ਉਹਨੂੰ ਕੁਛ ਵੀ ਨਹੀਂ ਕਿਹਾ ਹੈਗਾ, ਕੱਢਿਆ ਤਾਂ ਮੈਨੂੰ ਉਹਨੇ ਹੈ, ਮੁੰਡੇ ਨੇ ਤਾਂ ਨਹੀਂ ਕੱਢਿਆ। ਉਹਨੂੰ ਕੁਛ ਨਹੀਂ ਕਿਹਾ, ਰੋਕਣਾ ਸੀ ਉਹਨੇ ਵੀ ਤੂੰ ਐਂ ਕਿਉਂ ਕਰਦੀ ਆ ਮਾਂ ਨਾਲ।
ਪ੍ਰੀਤ ਬੋਲਿਆ ਨਹੀਂ ਕੁਛ?
ਕੁਛ ਨਹੀਂ ਬੋਲਿਆ, ਦੇਖਦਾ ਰਿਹਾ ਸਮਾਂ ਦੀ। ਮੈਨੂੰ ਗੁੱਸਾ ਨਾ ਆਊਗਾ ਭਲਾ, ਪੁੱਤ ਝਾਕੀ ਜਾਵੇ ਤੇ ਨੂੰਹ ਬਾਹਰ ਕੱਢ ਦੇ।
ਕੋਈ ਨਾ ਬੇਬੇ, ਮੈਂ ਗੱਲ ਕਰੂੰ ਉਹਦੇ ਨਾਲ ਵੀ ਮਾਂ ਨਾਲ ਤੂੰ ਐਂ ਕਿਉਂ ਕੀਤਾ ਹੈਗਾ।
ਮਾੜਾ ਮੋਟਾ ਤਾਂ ਉਹਨੂੰ ਮੇਰੇ ਸਾਹਮਣੇ ਸੱਚਾ ਹੀ ਹੋ ਜਾਂਦਾ, ਮੇਰੇ ਸਾਹਮਣੇ ਕੁਛ ਤਾਂ ਕਹਿੰਦਾ ਉਹਨੂੰ।
ਉਹਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈਗੀ। ਬੇਬੇ ਤੁਸੀਂ ਵੀ ਨਾ ਹੁਣ ਬੜਾ ਸਿਰ ਚੜਾ ਕੇ ਰੱਖਿਆ ਹੋਇਆ ਹੈਗਾ। ਜੇ ਉਹਨੂੰ ਕੰਮ ਲਾਇਆ ਹੁੰਦਾ ਆਉਂਦੀ ਨੂੰ ਤਾਂ ਆਹ ਦਿਨ ਨਾ ਦੇਖਣੇ ਪੈਂਦੇ ਤੈਨੂੰ।
ਪੁੱਤ ਹਾਂ ਇਹ ਤਾਂ ਤੇਰੀ ਗੱਲ ਠੀਕ।
ਉਹ ਤੂੰ ਉਹਦੇ ਮੂਹਰੇ ਮੂਹਰੇ ਕੰਮ ਕਰੇਗੀ।
ਮੂਹਰੇ ਐਂ ਕਰੇਗੀ ਕਿਹੜਾ, ਮੈਂ ਪੰਜ ਸੱਤ ਨਹੀਂ ਇੱਕੋ ਹੀ ਹੈ, ਜਿੰਨੇ ਚਿਰ ਹੁੰਦਾ ਕਰ ਲਾਂ। ਪਰ ਮੈਨੂੰ ਐ ਨਹੀਂ ਪਤਾ ਸੀ ਵੀ ਮੈਨੂੰ ਆਹ ਕੁਛ ਉਹ ਕਰੂਗੀ ਮੇਰੇ ਨਾਲ, ਇਹ ਨਹੀਂ ਪਤਾ ਸੀਗਾ।
ਬਾਕੀ ਪ੍ਰੀਤ ਵੀ ਉਹਦੇ ਮਗਰ ਲੱਗ ਗਿਆ ਬੇਬੇ, ਹੁਣ ਤੈਨੂੰ ਪਤਾ ਹੀ ਹੈ ਫਿਰ ਅੱਜ ਕੱਲ੍ਹ ਸਮਾਂ ਕਿਹੋ ਜਿਹਾ ਹੈਗਾ। ਹੈਂ, ਮਾਂ ਪਿਓ ਨੂੰ ਹਰੇਕ ਭੁੱਲ ਜਾਂਦਾ ਹੈਗਾ।
ਹਾਂ ਪੁੱਤ, ਪੁੱਤ ਤਾਂ ਹੁੰਦੇ ਆ ਨਾ ਜਿਹੜੇ ਮੁੰਡੇ ਹੁੰਦੇ ਆ, ਹਰੇਕ ਮੁੰਡਾ ਹੀ ਦੋ ਪੁੜਾਂ ਦੇ ਵਿਚਾਲੇ ਆ ਜਾਂਦਾ ਜਦੋਂ ਵਿਆਹਿਆ ਜਾਂਦਾ। ਪਰ ਐ ਹੁੰਦਾ ਕਈ ਤਾਂ ਘਰਾਣੇ ਘਰ ਦੀਆਂ ਧੀਆਂ ਹੁੰਦੀਆਂ ਨਹੀਂ ਐ ਕਰਦੀਆਂ, ਤੇ ਕਈ ਉਹ ਹੁੰਦੀਆਂ ਜਿਹੜੀਆਂ ਫਿਰ ਬਸ ਮਗਰ ਲੱਗਣਾ ਪੈਂਦਾ।
ਹਾਂ, ਫੋਨ ਵੀ ਕਰੀ ਜਾਂਦਾ ਲੈ ਹੁਣ, ਪ੍ਰੀਤ ਦਾ ਫੋਨ ਆਈ ਜਾਂਦਾ ਹੈਗਾ।
ਕਰ ਲਾ ਗੱਲ ਫਿਰ, ਪੁੱਛਦਾ ਹੋਊਗਾ ਤੈਨੂੰ ਵੀ ਇੱਥੇ ਆ ਗਈ ਬੇਬੇ, ਐਂ ਪੁੱਛੂਗਾ ਤੈਨੂੰ, ਹੋਰ ਕੀ।
ਨਾ ਬੇਬੇ, ਨਾ ਬੇਬੇ, ਅਸੀਂ ਕੁਛ ਨਹੀਂ ਦੱਸਦੇ ਹੈਗੇ ਉਹਨੂੰ। ਅਸੀਂ ਕਹਿੰਦੇ ਬੇਬੇ ਸਾਡੇ ਕੋਲੇ ਆਈ ਨਹੀਂ ਹੈਗੀ, ਠੀਕ ਹੈ? ਆਪੇ ਫਿਰ ਦੇਖਦੇ ਹਾਂ ਕੀ ਬਣਦਾ ਹੈਗਾ।
ਪੁੱਤ ਫੇਰ ਬਾਹਲਾ ਫਿਕਰ ਕਰੂਗਾ, ਫਿਕਰ ਤਾਂ ਉਹ ਕਰਦਾ ਮੇਰਾ।
ਬੇਬੇ, ਨਾਲ ਤਾਂ ਤੂੰ ਉਹਨਾਂ ਬਾਰੇ ਸੋਚੇ ਨੇ, ਤਾਂਹੀਓ ਗੱਲ ਏਡੀ ਵੱਧ ਗਈ।
ਫਿਰ ਕੀ ਕਰਾਂ, ਉਹੀ ਤਾਂ ਗੱਲ ਹੈ, ਫਿਰ ਮਾਂ ਨਾ ਮੈਂ, ਮਾਂ ਦੀਆਂ ਆਂਦਰਾਂ ਹੁੰਦੀਆਂ ਨਾ ਜਿਹੜੀਆਂ, ਇਹ ਬਸ ਐਂ ਹੁੰਦੀਆਂ ਨੇ।
ਕੁਛ ਨਹੀਂ ਹੁੰਦਾ ਬੇਬੇ, ਤੂੰ ਹੀ ਨਾ ਟੈਨਸ਼ਨ ਲਈ ਜਾਇਆ ਕਰ। ਉਹ ਤਾਂ ਨਾ ਭੱਜਿਆ ਤੁਰਿਆ ਆਊਗਾ, ਦੇਖੀ ਕਿਵੇਂ ਸਿੱਧਾ ਕਰਦਾ ਉਹਨੂੰ ਮੈਂ।
ਆਊਗਾ ਤਾਂ ਸਹੀ, ਚੱਲ ਤੂੰ ਉਹਨੂੰ ਜਿਹੜਾ ਕੁਝ ਕਹਿਣਾ ਹੋਇਆ ਕਹਿ ਦੀ ਪੁੱਤ, ਤੇਰੇ ਕੋਲੇ ਜ਼ਰੂਰ ਆਊਗਾ ਉਹ, ਇਹ ਨਹੀਂ ਪਤਾ ਦੋਨੀ ਆ ਜਾਣ।
ਕੋਈ ਨਾ, ਮੈਂ ਕਰਦਾ ਨੀਤੂ ਨਾਲ ਗੱਲ, ਤੇ ਉਹ ਲਾਊਗੀ ਫੋਨ ਉਹਨੂੰ।
ਹਾਂ ਪੁੱਤ ਲਾ ਲਈ।
ਜੇ ਮੈਂ ਕੁਛ ਬੋਲਿਆ ਗੱਲ ਹੋਰ ਹੈਗੀ, ਉਹਦੀ ਗੱਲ ਹੋਰ ਹੈਗੀ।
ਹਾਂ ਤੂੰ ਤਾਂ ਬੋਲੀ ਨਾ ਕੁਛ, ਸਹੀ ਗੱਲ ਹੈ।
ਤੇ ਨਾਲੇ ਬੇਬੇ, ਤੂੰ ਕਿਤੇ ਜਾਣਾ ਨਹੀਂ ਹੈਗਾ, ਜੋ ਲੈਣ ਵੀ ਆਏਗਾ ਨਾ ਤਾਂ ਵੀ ਨਹੀਂ ਜਾਣਾ ਹੈਗਾ।
ਠੀਕ ਪੁੱਤ, ਉਹ ਤਾਂ ਤੇਰੀ ਗੱਲ ਠੀਕ ਹੈ, ਤੂੰ ਕਹਿ ਤਾ ਸ਼ਾਬਾਸ਼ ਏ ਤੇਰੇ, ਧੰਨਵਾਦ, ਪਰ ਮੈਂ ਇੱਥੇ ਬੈਠੀ ਵੀ ਚੰਗੀ ਨਹੀਂ ਲੱਗਣੀ, ਧੀ ਕੋਲੇ ਨਹੀਂ ਬਹਿੰਦੀਆਂ ਹੁੰਦੀਆਂ ਮਾਵਾਂ।
ਉਹ ਬੇਬੇ, ਤੇਰਾ ਹੈ ਘਰ ਆਣਾ ਵੀ।
ਹਾਂ ਪੁੱਤ ਕਰ ਤਾਂ ਹੈ, ਇਹ ਤਾਂ ਮੈਂ ਮੰਨਦੀ ਹਾਂ।
ਚੱਲ ਬਸ ਤੂੰ ਰੋ ਨਾ, ਕੋਈ ਨਾ, ਮੈਂ ਕਰਦਾ ਗੱਲ ਨੀਤੂ ਨਾਲ।
ਚੰਗਾ ਪੁੱਤ ਕਰ ਲੈ। ਕੀ ਦੱਸਾਂ ਪੁੱਤ ਤੈਨੂੰ, ਮੇਰੇ ਨਾਲ ਉਹਨੇ ਕਿੰਨੀ ਕੀਤੀ ਹੈ ਨੂੰਹ ਰਾਣੀ ਨੇ, ਪਰ ਮੈਥੋਂ ਤਾਂ ਫੇਰ ਵੀ ਉਹਨੂੰ ਗਾਲ ਨਹੀਂ ਕੱਢੀ ਜਾਂਦੀ। ਮੇਰੇ ਪੁੱਤ ਦਾ ਘਰ ਤਾਂ ਨਹੀਂ ਪੱਟਣਾ ਮੈਂ। ਉਹ ਮਾਂ ਕੀ ਹੋਈ ਜਿਹਨੇ ਸੋਚਿਆ ਹੀ ਨਹੀਂ ਨੂੰਹ ਕੰਨੀ ਪੁੱਤ ਕੰਨੀ। ਹੁਣ ਤਾਂ ਧੀ ਜਮਾਈ ਵੀ ਪੁੱਤ ਨੂੰ ਵੀ ਪਿਆਰੇ ਹੀ ਹੁੰਦੇ ਨੇ। ਨਾਲੇ ਮੇਰੇ ਕਿਹੜਾ ਬਾਹਲੇ ਹੋ ਤੁਸੀਂ, ਛੋਟਾ ਪਰਿਵਾਰ ਹੈ ਮੇਰਾ ਤਾਂ, ਜਿਉਂਦੇ ਵਸਦੇ ਰਹਿਣ। ਸ਼ਾਬਾਸ਼ ਏ।
ਚਲ ਤਾਂ ਤੜਕਾ ਲੱਗ ਗਿਆ, ਬਸ ਹੁਣ ਰੋਟੀ ਰੋਟੀ ਰਹਿ ਗਈ, ਬਣਾ ਦੂੰਗੀ।
ਔਰ ਰੋਟੀ ਬਣ ਗਈ ਨੀਤੂ?
ਹਾਂਜੀ, ਸਾਗ ਨੂੰ ਤੜਕਾ ਲਾਇਆ ਤੀ, ਬਸ ਬਣਾਉਣੀ ਆ ਰੋਟੀ, ਬੈਠੋ ਤੁਸੀਂ।
ਚੱਲ ਮੈਂ ਨਾ ਮਾੜਾ ਜਿਹਾ ਪਿੰਡ 'ਚ ਆਇਆ ਵਾਂ।
ਅੱਛਾ।
ਤੇ ਮੇਰੇ ਕੋਲੇ ਪ੍ਰੀਤ ਦਾ ਫੋਨ ਆਇਆ ਸੀਗਾ।
ਕੀ ਕਹਿੰਦਾ ਤੀ ਫਿਰ? ਤੁਸੀਂ ਪੁੱਛਿਆ ਨਹੀਂ ਹੈਗਾ?
ਨਾ, ਮੈਂ ਤਾਂ ਚੱਕਿਆ ਹੀ ਨਹੀਂ ਹੈਗਾ, ਤੇ ਤੂੰ ਆਪ ਹੀ ਗੱਲ ਕਰ ਲਈ।
ਚਲ ਕੋਈ ਨਾ, ਮੈਂ ਕਰ ਲੂੰਗੀ ਗੱਲ, ਮੈਂ ਪੁੱਛੂ ਉਹਨੂੰ ਸਮਾਰ ਕੇ ਵੀ ਇਹ ਕੀ ਗੱਲ ਬਣੀ।
ਮੈਂ ਤਾਂ ਕਹਿੰਦਾ ਤੂੰ ਦੱਸੀ ਨਾ ਉਹਨੂੰ ਵੀ ਬੇਬੇ ਇੱਥੇ ਆਈ ਹੈਗੀ।
ਕਿਉਂ ਕਾਹਤੋਂ ਨਾ ਦੱਸਾਂ? ਉਹਨੂੰ ਪੁੱਛਾਂ ਤਾਂ ਸਹੀ। ਤੁਸੀਂ ਵੀ ਹੱਦ ਕਰਦੇ ਹੋ ਜਮੀ। ਮੰਮੀ ਦਾ ਘਰ ਹੈਗਾ ਉਹ, ਉਹ ਤੋਂ ਬਿਨਾਂ ਉਹ ਕਿੱਥੇ ਰਹੂਗੀ? ਨਾਲੇ ਉਰੇ ਵੀ ਆਪਾਂ ਦੋ ਦਿਨ ਰੱਖ ਲਾਂਗੇ, ਚਾਰ ਦਿਨ ਰੱਖ ਲਾਂਗੇ, ਫਿਰ ਗੱਲਾਂ ਤਾਂ ਉਹੀ ਹੈ ਨਾ, ਬਦਨਾਮੀ ਵਾਲੀ ਗੱਲ ਹੈ, ਬੇਇੱਜ਼ਤੀ ਵਾਲੀ ਗੱਲ ਹੈ। ਮੰਮੀ ਨੇ ਰਹਿਣਾ ਨਹੀਂ ਉਰੇ ਨਾਲੇ।
ਉਹ ਰਹਿ ਜੂਗੀ, ਮੈਂ ਗੱਲ ਕਰੀ ਹੈਗੀ, ਰਹਿ ਜੂਗੀ ਉਹ।
ਕਹਿ ਦੂਗੀ।
ਕੋਈ ਬਦਨਾਮੀ ਵਾਲੀ ਕੀ ਗੱਲ ਹੈ, ਕੁਛ ਨਹੀਂ ਹੁੰਦਾ।
ਪਤਾ ਕੀ ਹੈ ਜੀ, ਆਪਾਂ ਤਾਂ ਕਹੀ ਜਾਂਦੇ ਆ, ਲੋਕ ਗੱਲਾਂ ਬਣਾਉਂਦੇ ਨੇਗੇ ਵੀ ਪਤਾ ਨਹੀਂ ਕੀ ਗੱਲ ਹੈ, ਉਰੇ ਧੀ ਦਾ ਖਾਣ ਆ ਗਈ ਜੇ ਇਹ ਉਹ ਹੈ, ਤੁਹਾਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ, ਸੁਣਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇਗੀਆਂ। ਚੱਲ ਕੋਈ ਨਾ, ਜਦੋਂ ਮੇਰੇ ਲਵੇ ਫੋਨ ਆਇਆ ਮੈਂ ਕਰੂੰਗੀ ਉਹਦੇ ਨਾਲ ਗੱਲ।
ਪਰ ਤੂੰ ਉਹਨੂੰ ਐ ਨਾ ਕਹੀਂ ਬੇਬੇ ਨੂੰ ਲੈ ਜਾ।
ਨਹੀਂ ਕਹਿੰਦੀ ਹੈਗੀ, ਮੈਂ ਕਿਉਂ ਕਹੂੰਗੀ? ਅੱਛਾ ਮੇਰੀ ਸਿੱਟੀ ਹੋਈ ਹੈ ਮੇਰੀ ਮਾਂ, ਮੈਂ ਕਿਉਂ ਕਹੂੰ ਉਹਨੂੰ ਵੀ ਲੈ ਜਾ?
ਹੁਣ ਕੋਈ ਨਾ, ਆਪਾਂ ਸਾਂਭ ਲਾਂਗੇ, ਅਸੀਂ ਕੁਛ ਨਹੀਂ ਹੁੰਦਾ।
ਜਿੰਨਾ ਚਿਰ ਮਾਫੀਆਂ ਨਹੀਂ ਮੰਗਦੀ ਨਾ, ਉਹਨਾਂ ਚਿਰ ਨਹੀਂ ਮੈਂ ਭੇਜਦੀ ਹੈਗੀ ਮੰਮੀ ਨੂੰ। ਕੋਈ ਨਾ, ਜਦੋਂ ਉਰੇ ਮਾਫੀ ਮੰਗ ਕੇ ਲੈ ਕੇ ਜਾਊ ਫੇਰ ਭੇਜੂੰਗੀ, ਨਹੀਂ ਉਰੀ ਰਹਿਣ ਦੋ।
ਠੀਕ ਹੈ, ਚੱਲ ਤੂੰ ਗੱਲ ਕਰੀ ਫਿਰ ਉਹਦੇ ਨਾਲ।
ਰੋਟੀ ਖਾ ਕੇ ਵਗ ਜਾਂਦੇ ਹੋ ਤੁਸੀਂ?
ਨਾ, ਆ ਜਾਣਾ ਮੈਂ, ਹੁਣ ਆ ਜਾਣਾਗਾ।
ਚੱਲ ਠੀਕ ਹੈ ਫਿਰ, ਜਾਇਓ। ਕੋਈ ਗੱਲ ਨਹੀਂ, ਫੋਨ ਤਾਂ ਆਉਣ ਦੇ ਇੱਕ ਵਾਰ, ਪੁੱਛੂੰਗੀ ਤਾਂ ਸਹੀ ਵੀ ਤੇਰੇ ਮੂੰਹ 'ਚ ਜ਼ਬਾਨ ਨਹੀਂ ਹੈਗੀ, ਇਹੀ ਪ੍ਰਧਾਨ ਬਣਾ ਰੱਖੀ ਹੈ ਤੈਂ। ਚੱਲ ਪਹਿਲਾਂ ਮੰਮੀ ਨੂੰ ਰੋਟੀ ਬਣਾ ਕੇ ਖਵਾ ਦਿੰਨੀ ਆ, ਇਹ ਤਾਂ ਜਦੋਂ ਆਊਗਾ ਉਦੋਂ ਖਾ ਲੂਗਾ। ਨਾਲੇ ਮੈਨੂੰ ਇਹ ਬੰਦੇ ਦੀ ਨਹੀਂ ਸਮਝ ਆਉਂਦੀ ਵੀ ਇਨ- ਇਹਨੂੰ ਇੰਨਾ ਲਾਲਚ ਕਾਹਦਾ ਹੋਇਆ ਪਿਆ। ਉਹੀ ਗੱਲ ਆ ਨਾ, ਜ਼ਮੀਨ ਤਾਂ ਉਹੀ ਅੰਨੇ ਕਰ ਦਿੰਦੀ ਆ ਸਾਰਿਆਂ ਨੂੰ। ਨਾਲੇ ਕਿੰਨਾ ਕੁ ਚਿਰ ਕਿਸੇ ਦਾ ਖਾ ਲਾਂਗੇ, ਆਪਦੇ ਘਰੇ ਕਿਸੇ ਚੀਜ਼ ਦਾ ਘਾਟਾ ਹੈ ਭਲਾ? ਹੱਦ ਹੋਈ ਪਈ ਐ ਇਹਦੇ ਵਾਲੀ ਜਮੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਬਣਦਾ ਹੁਣ ਕਿਹਦਾ। ਅੱਛਾ ਆ ਗਈ ਯਾਦ ਹੁਣ। ਹੈਲੋ,
ਹੈਲੋ, ਹਾਂ ਭੈਣੇ, ਆ ਗਈ ਬੇਬੇ ਇੱਥੇ?
ਤੈਨੂੰ ਕੀ ਟੈਨਸ਼ਨ ਹੈ, ਆਈ ਹੋਵੇ ਚਾਹੇ ਨਾ ਆਈ ਹੋਵੇ, ਤੈਨੂੰ ਕਾਹਦੀ ਸੋਚ ਹੈ? ਜਦੋਂ ਘਰੋਂ ਤੁਰੀ ਤੀ ਉਦੋਂ ਤਾਂ ਤੈਨੂੰ ਸੋਚ ਹੋਈ ਨਹੀਂ ਹੈਗੀ, ਹੁਣ ਕਾਹਦੀ ਸੋਚ ਹੈ ਤੈਨੂੰ?
ਉਹ ਨਾ ਨਾ ਭੈਣੇ, ਸੋਚ ਤਾਂ ਮੈਨੂੰ ਉਹਦੀ ਹੋ ਗਈ ਸੀ ਜਦੋਂ ਘਰੋਂ ਤੁਰੀ ਹੈਗੀ ਉਹ। ਨਾਲੇ ਤੂੰ ਐਵੇਂ ਕਿਉਂ ਬੋਲੀ ਜਾਂਦੀ ਹੈਗੀ?
ਜਦੋਂ ਘਰੋਂ ਤੁਰੀ ਤੀ ਐਂ ਵੀ ਪੁੱਛ ਸਕਦਾ ਤੀ ਵੀ ਕਾਹਤੋਂ ਜਾ ਰਹੀ ਹੈ, ਕਿੱਥੇ ਜਾ ਰਹੀ ਹੈ, ਕੀ ਗੱਲ ਹੈ, ਕੀ ਬਾਤ ਹੈ, ਘਰੇ ਵੀ ਨਿਮੇੜ ਸਕਦਾ ਤੀਗਾ।
ਉਹ ਮੈਂ ਤਾਂ ਘਰੇ ਹੈ ਹੀ ਨਹੀਂ ਸੀਗਾ, ਮੇਰੇ ਦੱਸੇ ਵੀ ਨਹੀਂ ਬਾਗੀ।
ਹਮ।
ਉਹਨੇ ਆਉਣਾ ਤਾਂ ਨਾਲੇ ਤੇਰੇ ਕੋਲ ਹੀ ਸੀਗਾ, ਕਹਿੰਦੀ ਰਾਣੋ ਕੋਲੇ ਜਾਣਾ ਮੈਂ।
ਅੱਛਾ, ਦੱਸੇ ਬਿਨਾਂ ਨਹੀਂ ਗਈ, ਘਰੋਂ ਕੱਢੀ ਐ ਤਾਂ ਆਈ ਐ ਅਗਲੀ, ਨਹੀਂ ਕਿਸੇ ਦਾ ਜੀ ਕਰਦਾ ਹੁੰਦਾ ਆਪਦਾ ਘਰ ਛੱਡ ਕੇ ਜਾਣ ਨੂੰ।
ਉਹ ਨਾ ਨਾ ਭੈਣੇ, ਤੂੰ ਤਾਂ ਐਵੇਂ ਗਲਤ ਸੋਚੀ ਜਾਂਦੀ ਆ।
ਵੇ ਚੱਲ ਜਿਆਦੇ ਭੋਲਾ ਨਾ ਬਣ, ਜਿਆਦੇ ਭੋਲਾ ਨਾ ਬਣ, ਤੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਤੀਵੀਂ ਥੱਲੇ ਲੱਗਿਆ ਫਿਰਦਾ ਹੈਗਾ ਤੂੰ।
ਕਾਹਨੂੰ ਘਰੋਂ ਕੱਢੀ ਆ? ਉਹ ਭੈਣੇ, ਮੈਂ ਤੀਵੀਂ ਥੱਲੇ ਕਿੱਥੋਂ ਲੱਗਿਆ? ਮੈਂ ਤਾਂ ਦੋਨਾਂ ਦੀ ਸੁਣ ਕੇ ਗੱਲ ਕਰਦਾ ਗਾ। ਹੁਣ ਮੈਂ ਦੱਸ ਕਿੱਧਰ ਕਿੱਧਰ ਜਾਵਾਂ?
ਅੱਛਾ, ਜੇ ਤੂੰ ਦੋਨਾਂ ਦੀ ਸੁਣਦਾ ਹੁੰਦਾ ਨਾ ਘਰ 'ਚ ਆਹ ਕੁਛ ਨਾ ਹੁੰਦਾ। ਉਹਦਾ ਕੀ ਹੱਕ ਬਣਦਾ ਮੇਰੀ ਮਾਂ ਨੂੰ ਘਰੋਂ ਕੱਢਣ ਦਾ? ਉਹਦੇ ਬਾਪ ਵਾਲਾ ਘਰ ਹੈ, ਤੂੰ ਲੈ ਕੇ ਆਈ ਤੀ ਨਾਲ।
ਉਹ ਚੱਲ ਕੋਈ ਨਾ ਭੈਣੇ, ਤੂੰ ਨਾ ਗੁੱਸਾ ਕਰ, ਆਪੇ ਗੱਲ ਠੰਡੀ ਹੋ ਜੂਗੀ, ਮੈਂ ਆ ਕੇ ਲੈ ਜਾਊਂਗਾ ਬੇਬੇ ਨੂੰ।
ਅੱਛਾ ਨਾ ਮੈਂ ਗੁੱਸਾ ਨਾ ਕਰਾਂ, ਤੇਰੇ ਵਾਲੀ ਜਮੀ ਹੱਦ ਹੋਈ ਪਈ ਐ। ਤੈਨੂੰ ਤਾਂ ਸਰ ਗਿਆ ਮਾਂ ਕਣੀ, ਤੂੰ ਤਾਂ ਭੁੱਲ ਗਿਆ ਵੀ ਮੇਰੀ ਮਾਂ ਨੇ ਮੈਨੂੰ ਜਨਮ ਦਿੱਤਾ। ਉਹ ਕੱਲ ਦੀ ਆਈ ਤਾਂ ਤੈਨੂੰ ਆਪਦੀ ਹੋ ਗਈ, ਮਾਂ ਤੈਨੂੰ ਬਗਾਨੀ ਹੋ ਗਈ।
ਉਹ ਕੋਈ ਨਾ ਭੈਣੇ, ਮੈਂ ਸਮਝਾ ਦੂੰਗਾ ਉਹਨੂੰ ਸਾਰਾ ਕੁਝ, ਹੁਣ ਨਹੀਂ ਬੋਲਦੀ ਹੈਗੀ ਉਹ।
ਜੇ ਸਮਝਾਈ ਵੀ ਹੁੰਦੀ ਨਾ ਇਸ ਹੱਦ ਤੱਕ ਨਹੀਂ ਪਹੁੰਚਦੀ ਤੀ ਉਹ ਵੀ ਮੇਰੀ ਮਾਂ ਨੂੰ ਘਰੋਂ ਕੱਢ ਦਿੰਦੀ। ਤੈਨੂੰ ਪਤਾ ਹੈ ਵੀ ਮੈਂ ਹਜੇ ਤੱਕ ਬੋਲੀ ਨਹੀਂ ਤੀ, ਜੇ ਮੈਂ ਬੋਲਣ ਤੇ ਆ ਗਈ ਨਾ ਤਾਂ ਜਲੂਸ ਕੱਢ ਦੂੰਗੀ ਮੈਂ।
ਉਹ ਚੱਲ ਕੋਈ ਨਾ ਭੈਣੇ, ਤੂੰ ਨਾ ਗੱਲ ਵਧਾਈ, ਮੈਂ ਆਪੇ ਸਮਝਾ ਦੂੰਗਾ ਉਹਨੂੰ।
ਕੀ ਸਮਝਾਵੇਂਗਾ ਤੂੰ?
ਤੂੰ ਆਪਦੇ ਭਰਾ ਕਰਕੇ ਚੁੱਪ ਕਰ ਜਾ।
ਨਹੀਂ ਤੂੰ ਕੀ ਸਮਝਾਵੇਂਗਾ, ਪਹਿਲਾਂ ਮੈਨੂੰ ਐਂ ਵੀ ਦੱਸ ਦੇ ਕੀ ਸਮਝਾਵੇਂਗਾ ਤੂੰ?
ਉਹ ਕੋਈ ਨਾ ਭੈਣੇ, ਉਹਨੇ ਤਾਂ ਜਿਹੜੀ ਗਲਤੀ ਕਰਨੀ ਸੀ ਕਰਤੀ।
ਅੱਛਾ, ਇਹ ਗਲਤੀ ਨਹੀਂ ਹੈਗੀ, ਇਹ ਗੁਨਾਹ ਹੈ, ਠੀਕ ਹੈ ਨਾ? ਤੇਰੇ ਭਾ ਦੀ ਗਲਤੀ ਹੈ, ਉਹ ਵੀ ਛੋਟੀ ਮੋਟੀ। ਤੇਰੇ ਵਾਸਤੇ ਤਾਂ ਇੰਨਾ ਕੀ ਹੋਣਾ ਵੀ ਚੱਲ ਮਾਂ ਬਾਗੀ, ਦੋ ਦਿਨਾਂ ਨੂੰ ਆ ਜਾਊਗੀ। ਸਾਡਾ ਤਾਂ ਸਰਦਾ ਹੈ, ਤੈਨੂੰ ਤਾਂ ਰੋਟੀ ਮਿਲਦੀ ਆ ਨਾ।
ਉਹ ਗੱਲ ਰੋਟੀ ਦੀ ਨਹੀਂ ਭੈਣੇ, ਟੈਨਸ਼ਨ ਤਾਂ ਮੈਨੂੰ ਵੀ ਸਵੇਰ ਦੀ ਹੋ ਰਹੀ ਆ। ਮੈਂ ਕਿਹੜਾ ਚੈਨ ਨਾਲ ਘਰੇ ਬੈਠਿਆ ਹੈਗਾ?
ਅੱਛਾ।
ਸਵੇਰ ਦਾ ਤੁਰਿਆ ਫਿਰਦਾ, ਤਿੰਨ ਚਾਰ ਵਾਰੀ ਤਾਂ ਮੈਂ ਤੁਹਾਡੇ ਕੋਲੇ ਫੋਨ ਲਾ ਲਿਆ।
ਨਹੀਂ, ਘਰੇ ਬੈਠਾ ਤੂੰ ਮਗਰ ਵੀ ਤਾਂ ਆ ਸਕਦਾ ਤੀ, ਤੂੰ ਮਗਰ ਆਉਂਦਾ ਮਾਂ ਦੇ ਭੱਜਿਆ, ਜੇ ਤੈਨੂੰ ਇੰਨੀ ਸੋਚ ਹੁੰਦੀ।
ਉਹ ਭੈਣੇ, ਤੈਨੂੰ ਫੋਨ ਕਰਕੇ ਪੁੱਛਿਆ ਤਾਂ ਹੈ, ਤੂੰ ਤਾਂ ਕਹਿੰਦੀ ਉਰੇ ਆਈ ਨਹੀਂ। ਮੈਂ ਦੱਸ ਕਿੱਧਰ ਜਾਵਾਂ? ਮੈਂ ਤਾਂ ਚਾਰੇ ਪਾਸੇ ਫਸਿਆ ਬੈਠਾ।
ਚੱਲ ਮੇਰੇ ਲਵੇ ਬਹੁਤੀਆਂ ਗੱਲਾਂ ਨਾ ਕਰ, ਠੀਕ ਹੈ? ਜੇ ਤੈਨੂੰ ਸੋਚ ਹੁੰਦੀ ਨਾ, ਤੂੰ ਮਗਰ ਮਗਰ ਫਿਰਦਾ ਮਾਂ ਦੇ। ਹੁਣ ਕਾਹਦੇ ਵਾਸਤੇ ਫੋਨ ਕਰਦਾਗਾ? ਤੈਨੂੰ ਲੈਣਾ ਕੀ ਹੈ ਮਾਂ ਤੋਂ? ਤੂੰ ਰਹਿ ਤੀਵੀਂ ਨਾਲ ਜੋੜ ਕੇ ਬੈਠ, ਗੋਡੇ ਨਾਲ ਗੋਡਾ, ਠੀਕ ਹੈ?
ਉਹ ਨਹੀਂ ਨਹੀਂ ਭੈਣੇ, ਮੈਂ ਮੰਮੀ ਨੂੰ ਲੈ ਕੇ ਜਾਊਂਗਾ।
ਨਹੀਂ, ਮੈਂ ਨਹੀਂ ਭੇਜਦੀ ਹੈਗੀ, ਮੇਰੀ ਵੀ ਮਾਂ ਹੈ, ਠੀਕ ਹੈ? ਤੈਨੂੰ ਤਾਂ ਨਹੀਂ ਕੋਈ ਸੋਚ ਹੈਗੀ। ਮੈਂ ਨਹੀਂ ਉਹਨੂੰ ਜਾਣ ਦੇਣਾ ਹੈਗਾ, ਭੁੱਲ ਜਾ ਹੁਣ।
ਭੈਣੇ, ਗੱਲ ਤਾਂ ਸੁਣ ਲੈ ਮੇਰੀ।
ਮੈਂ ਕੋਈ ਗੱਲ ਨਹੀਂ ਸੁਣਨੀ ਹੈਗੀ, ਠੀਕ ਹੈ? ਆਇਆ ਵੱਡਾ ਮਾਂ ਵਾਲਾ। ਹੂੰ, ਜੇ ਸੋਚ ਹੁੰਦੀ ਨਾ, ਪਹਿਲਾਂ ਆਪਦੀ ਤੀਵੀਂ ਨੂੰ ਸਮਝਾ ਕੇ ਰੱਖਦਾ, ਛਿੱਤਰਾਂ ਨਾਲ ਰੱਖਦਾ ਉਹਨੂੰ ਨਾ, ਫੇਰ ਸਿੱਧੀ ਰਹਿੰਦੀ। ਓਹੋ, ਮਾਂ ਭੁੱਖੀ ਬੈਠੀ ਆ, ਮੈਂ ਤਾਂ ਰੋਟੀ ਦਵਾਂ ਵਿਚਾਰੀ ਨੂੰ।